ਹੱਥ ਗੱਡੀ ਪਿੱਛੇ ਕਰ ਲਓ। ਇੱਕ ਮਿੰਟ ਯਾਰ, ਬੰਦ ਕਰੀ।
ਨਾ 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 ਨਾ।
ਲਾਈ ਹੁਣ। ਖੋਲੋ ਖੋਲੋ।
ਇਹ ਦੋ ਵੈਪਨ ਵਿਖਾ ਦਿਓ।
ਡੋਲੀ ਭਰ।
ਗੱਡੀ ਵਿੱਚ ਬਲਰ ਹੋ ਰਿਹਾ ਨਾ।
Vibrant ਪੰਜਾਬ ਦੇਖ ਰਹੇ ਦਰਸ਼ਕਾਂ ਨੂੰ ਨਮਸਕਾਰ। ਦੱਸ ਦਈਏ ਕਿ ਥਾਣਾ ਕੰਟੋਨਮੈਂਟ ਵੱਲੋਂ ਪਲਾਹ ਸਾਹਿਬ ਗੁਰਦੁਆਰੇ ਦੇ ਰੋਡ ਤੇ ਰਾਤੀ ਇੱਕ ਚਾਲੀ ਤੇ ਕੀਤੀ ਸੀ ਡਕੈਤੀ, ਜਿਨ੍ਹਾਂ ਵਿੱਚ ਇਹ ਲੜਕੇ ਫੜੇ ਗਏ ਨੇ। ਸੋਨੇ ਦੀ ਚੇਨ, ਰਿੰਗ ਔਰ ਜਿਹੜਾ ਹਥਿਆਰ ਵਰਤੇ ਸੀ ਲੁੱਟ ਖੋਹ ਵਾਸਤੇ, ਕਿਰਪਾਨ ਤੇ ਦਾਤਰ, ਉਹ ਬਰਾਮਦ ਕੀਤੇ ਗਏ ਨੇ। Vibrant ਪੰਜਾਬ ਦੇ ਦਰਸ਼ਕਾਂ ਨੂੰ ਦੱਸ ਦਈਏ ਕਿ ਅੱਜ ਇਹਨਾਂ ਨੂੰ ਫੜ ਕੇ ਤੇ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਇਹ ਉਹ ਦਾਤਰ ਹੈ ਜਿਹੜਾ ਲੁੱਟ ਖੋਹ ਵਾਲੇ ਵਰਤੇ ਸਨ। ਇਸ ਵੇਲੇ ਸਾਡੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਤੁਹਾਨੂੰ ਦਿਖਾ ਸਕਦੇ ਆ ਕਿਰਪਾਨ, ਦਾਤਰ ਤੇ ਇਹ ਜਿਹੜੀ ਗੋਲਡ ਦਾ ਜਿਹੜਾ ਸਮਾਨ ਸੀਗਾ, ਬਰਾਮਦ ਇਹਨਾਂ ਕੋਲ ਕੀਤਾ ਗਿਆ।
ਹਾਂਜੀ ਸਰ, ਕੀ ਮਾਮਲਾ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ ਇੱਥੇ?
ਮਿਤੀ ਛੱਬੀ ਦਸ ਪੱਚੀ ਨੂੰ ਕਰੀਬ ਦੋ ਵਜੇ ਰਾਤੀ ਇੱਕ ਵਾਰਦਾਤ ਹੋਇਆ ਸੀ ਗੁੰਮਟਾਲੇ ਏਰੀਏ ਦੇ ਵਿੱਚ, ਅ, ਜਿਸ ਦੇ ਵਿੱਚ ਤਿੰਨ ਨੌਜਵਾਨ ਮੁੰਡੇ ਨੇ ਇੱਕ ਬਾਈਕ ਰਾਹੀਂ ਇੱਕ ਆਟੋ ਨੂੰ ਅ, ਰੋਕ ਕੇ ਰਸਤੇ ਦੇ ਵਿੱਚ ਅ, ਉਹਨਾਂ ਤੋਂ ਖੋ ਕੇ ਕੁਝ ਸਾਮਾਨ ਖੋ ਕੇ ਲੈ ਗਿਆ ਸੀ। ਸਾਡਾ ਟੀਮ ਏਸੀਪੀ ਵੈਸਟ ਸ਼ਿਵਦਰਸ਼ਨ ਤੇ ਆਪਣਾ ਐਸਐਚਓ ਕੈਂਟ ਜਤਿੰਦਰ ਜੀ, ਇਹਨਾਂ ਨੇ ਬਹੁਤ ਚੰਗੀ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਬਹੱਤਰ ਆਵਰਸ ਦੇ ਵਿੱਚ ਵਿੱਚ ਉਨ ਤਿੰਨੋਂ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ ਹਿਊਮਨ ਇੰਟੈਲੀਜੈਂਸ ਰਾਹੀਂ ਤੇ ਟੈਕਨੀਕਲ ਐਨਾਲਿਸਿਸ ਕਰਕੇ। ਇਹ ਤਿੰਨ ਦੋਸ਼ੀ ਜਿਹੜਾ ਹੈਗਾ, ਇੱਕ ਰਣਜੀਤ ਫੌਜੀ ਹੈ, ਉਹਦੇ ਖਿਲਾਫ ਸੱਤ ਮੁਕੱਦਮੇ ਆਲਰੇਡੀ ਦਰਜ ਹੋ ਚੁੱਕੀ ਹੈ ਵੱਖ-ਵੱਖ ਧਾਰਾ ਦੇ, ਐਨਡੀਪੀਐਸ ਐਕਟ ਦੇ ਵੀ ਹੈ ਕੇਸਸ ਉਹਨਾਂ ਦੇ ਖਿਲਾਫ। ਤੇ ਦੂਜਾ ਜਿਹੜਾ ਦੋਸ਼ੀ ਹੈ ਅ, ਪਲਵਿੰਦਰ ਸਿੰਘ, ਉਹਦੇ ਖਿਲਾਫ ਵੀ ਦੋ ਅ, ਮੁਕੱਦਮੇ ਦਰਜ ਹੋਇਆ ਸੀਗਾ। ਇਹ ਹੈਬਿਚੁਅਲ ਅਫੈਂਡਰਸ ਸੀ ਤੇ ਸਾਡਾ ਟੀਮ ਬਹੁਤ ਮਿਹਨਤੀ ਨਾਲ ਇਹਨਾਂ ਨੂੰ ਗ੍ਰਿਫਤਾਰੀ ਕਰ ਲਿਆ ਅ, ਤਿੰਨੋਂ ਜਣੇ ਦੀ। ਤੇ ਇਹਨਾਂ ਤੋਂ ਇੱਕ ਗੋਲਡ ਚੇਨ, ਦੋ ਈਅਰ ਦੋ ਈਅਰ ਰਿੰਗਸ, ਇੱਕ ਗੋਲਡ ਰਿੰਗ, ਇੱਕ ਸਿਲਵਰ ਰਿੰਗ ਤੇ ਜਿਹੜਾ ਮੋਟਰਸਾਈਕਲ ਵਾਰਦਾਤ ਅ, ਵਾਸਤੇ ਯੂਜ਼ ਕੀਤਾ ਗਿਆ, ਉਹਨਾਂ ਨੂੰ ਵੀ ਅ, ਬਰਾਮਦ ਕੀਤੀ ਗਈ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ?
ਇਹ
ਜੀ ਸਰ।
ਸਾਰੇ ਨੌਜਵਾਨ ਜੀ ਜਿਹੜੇ ਇਹ ਗ੍ਰਿਫਤਾਰ ਕੀਤੇ ਗਏ ਨੇ?
ਤਿੰਨ ਜਣਾਂ ਦੇ ਵਿੱਚ ਇੱਕ ਜਿਹੜਾ ਹੈਗਾ ਇਹ ਫੌਜ ਤੋਂ ਰਿਟਾਇਰਡ ਸੀਗਾ ਤੇ ਦੋ ਬੰਦੇ ਐਸੇ ਹੀ ਵਿਹਲੇ ਤੁਰੇ ਫਿਰਦੇ ਰਹਿੰਦੇ ਤੇ ਨਸ਼ੇ ਦੀ ਆਦੀ ਹੈਗੇ ਸਾਰੇ।
ਤੇ ਸਰ, ਇਹਨਾਂ ਦੀ ਕੁਆਲੀਫਿਕੇਸ਼ਨ, ਪੜ੍ਹਾਈ ਵਗੈਰਾ?
ਉਹ ਕੋਈ ਪੜ੍ਹਾਈ ਦੀ ਕੁਆਲੀਫਿਕੇਸ਼ਨ ਹੈ ਨਹੀਂ ਜੀ, ਇਹ ਸਾਰੇ ਸ਼ਾਇਦ ਦਸ ਦੇ ਵੀ ਨਹੀਂ ਹੋ ਸਕਦਾ।
ਸਰ, ਕੀ ਕੀ ਬਰਾਮਦ ਹੋਇਆ ਇਹਨਾਂ ਕੋਲ ਜੀ?
ਇਹਨਾਂ ਕੋਲ ਇੱਕ ਗੋਲਡ ਚੇਨ, ਦੋ ਈਅਰ ਰਿੰਗਸ, ਇੱਕ ਗੋਲਡ ਰਿੰਗ, ਇੱਕ ਸਿਲਵਰ ਰਿੰਗ, ਇੱਕ ਮੋਟਰਸਾਈਕਲ। ਇਸ ਤੋਂ ਇਲਾਵਾ ਜਿਹੜਾ ਅ, ਅ, ਇੱਕ ਦਾਤਰ ਤੇ ਇੱਕ ਕਿਰਪਾਨ ਅ, ਜ- ਜਿਸ ਦੀ ਵਰਤੋਂ ਹੋਈ ਸੀ ਜਦੋਂ ਵਾਰਦਾਤ ਹੋਇਆ, ਉਹਦਾ ਵੀ ਬਰਾਮਦ ਕੀਤਾ।
ਸਰ, ਕਿਹੜੇ ਏਰੀਆ ਦੀ ਇਹ ਘਟਨਾ ਜੀ?
ਤੇ ਸਰ
ਇਹ ਘਟਨਾ ਗੁੰਮਟਾ ਵਾਲੇ ਏਰੀਏ ਦੇ ਵਿੱਚ ਹੋਇਆ ਜੀ, ਪਲਾਤ ਸਾਹਿਬ ਰੋ- ਰੋਡ ਦੇ ਵਿੱਚ, ਲੋਹਾਰਕਾ ਦੇ ਨੇੜੇ।
ਤੇ ਕਿਸ ਟਾਈਮ ਹੋਈ ਸਰ?
ਇਹ ਰਾਤੀ ਇੱਕ ਚਾਲੀ ਦੇ ਕਰੀਬ।
ਠੀਕ।